ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਬਿਲਕੁਲ ਨੇੜੇ ਝਬਾਲ, ਪਿੰਡ ਭੋਜੜਾ ਵਾਲਾ ਪਿੰਡ ਆ। ਇਹ ਪਿੰਡ ਬਿਲਕੁਲ ਪੰਜਵੜ ਵਾਲੇ ਰਾਹ ਦੇ ਉੱਪਰ ਆਉਂਦਾ, ਠੀਕ ਹੈ ਜੀ। ਇੱਥੋਂ ਸੜਕ ਜਿਹੜੀ ਆ ਪੰਜਵੜ ਨੂੰ ਜਾਂਦੀ ਆ, ਉਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਹੈ। ਤੇ ਸਰਦਾਰ ਦਿਲਬਾਗ ਸਿੰਘ ਹੋਣਾ ਦੇ ਫਾਰਮ ਤੇ ਆਪਾਂ ਅੱਜ ਪਹੁੰਚੇ ਹਾਂ, ਠੀਕ ਹੈ ਜੀ। ਵਪਾਰ ਦਾ ਕੰਮ ਆ, ਪੂਰੀ ਗੱਲਬਾਤ ਕਰਾਂਗੇ। ਵੈਸੇ ਮਾਲ ਜਿਹੜਾ ਇਹਨਾਂ ਦੇ ਕੋਲ ਧੜਾ ਧੜ ਆਇਆ ਰਹਿੰਦਾ, ਮਤਲਬ ਜਿਆਦੀਆਂ ਮੱਝਾਂ ਝੋਟੀਆਂ ਆਉਂਦੀਆਂ ਨੇ। ਬਾਕੀ ਪ੍ਰੋਪਰ ਡਿਟੇਲ 'ਚ ਚੱਲਾਂਗੇ। ਬਿਲਕੁਲ ਝਬਾਲ ਇਥੋਂ ਕਿਲੋਮੀਟਰ ਦੀ ਦੂਰੀ ਤੇ ਆ, ਭਿੱਖੀਵਿੰਡ ਇਥੋਂ ਤਕਰੀਬਨ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਆ। ਸੋ ਬਾਕੀ ਮੇਰੇ ਭਰਾ, ਕੋਈ ਵੀ ਮਾਲਵੇ ਵਾਲੀ ਸਾਈਡ ਤੋਂ ਤੁਸੀਂ ਵਿਜ਼ਿਟ ਕਰੋਗੇ ਤੇ ਹਰੀਕੇ ਪੱਤਣ ਤੋਂ ਸਿਰਫ ਪੈਂਤੀ ਕੁ ਕਿਲੋਮੀਟਰ, ਅਠੱਤੀ ਪੈਂਤੀ ਕਿਲੋਮੀਟਰ ਦੀ ਸਾਰੀ ਦੂਰੀ ਆ। ਸੋ ਬਾਕੀ ਕੰਟੈਕਟ ਕੰਟੈਕਟ ਜਿਹੜਾ ਤੁਸੀਂ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਮਾਲ ਇਹਨਾਂ ਦੇ ਕੋਲ ਕੋਈ ਦੋ ਚਾਰ ਪੰਜ ਨਗ ਜਿਹੜੇ ਆ ਉਹ ਆਏ ਗਏ ਰਹਿੰਦੇ ਆ ਵਪਾਰ ਲੈਣ ਦੇ ਵਿੱਚ। ਅੱਜ ਤਰੀਕ ਦੋ ਅਕਤੂਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਚਾਰ, ਚਾਰ ਕੁ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ ਆਪਾਂ, ਵੀਰ ਹੋਣਗੇ ਆਪਣੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਠੀਕ ਆ। ਇੱਕ ਵੀਰ ਜੀ ਤੁਸੀਂ ਆਪਣਾ ਨਾਮ ਵੀ ਜ਼ਰੂਰ ਭੈਣ ਭਰਾਵਾਂ ਦੇ ਨਾਲ ਸਾਂਝਾ ਕਰਦੇ ਹੋ। ਵੈਸੇ ਤੁਹਾਡੇ ਫਾਦਰ ਸਾਹਿਬ ਸਰਦਾਰ ਦਿਲਬਾਗ ਸਿੰਘ ਜੀ ਤੇ ਵਪਾਰ ਦਾ ਕੰਮ ਹੀ ਕਰਦੇ ਆ ਰਹੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਅੱਛਾ ਵਾਹਿਗੁਰੂ ਜੀ, ਆਪਣਾ ਨਾਮ ਕੀ ਹੈ ਸ਼ੁਭ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਪਿਤਾ ਦਾ ਨਾਮ ਦਿਲਬਾਗ ਸਿੰਘ।
ਠੀਕ ਹੈ ਵੀਰ ਜੀ।
ਵਪਾਰ ਤੇ ਉਹੀ ਲੈਣ ਦੇ ਵਿੱਚ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਆ, ਤੁਸੀਂ ਵੀ ਪ੍ਰੋਗਰਾਮ ਜਾਣਾ ਸੀ ਲਾਉਣਾ ਹੈ?
ਹਾਂਜੀ, ਮੈਂ ਕਥਾ ਤੇ ਚੱਲਿਆ ਤੇ ਤੁਹਾਨੂੰ ਉਡੀਕਦਾ ਉਡੀਕਦਾ ਫਿਰ ਲੇਟ ਹੋ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕਥਾਵਾਚਕ ਹੋ ਹਨਾ ਜੀ? ਕਿਹੜੇ ਅਹ, ਡ- ਗੁਰਦੁਆਰੇ 'ਚ ਡਿਊਟੀ ਹੈ ਜਾਂ ਕਿਤੇ?
ਪੰਜਵੜ ਸ਼ਹੀਦ ਸਿੰਘ।
ਠੀਕ ਹੈ ਜੀ।
ਹਾਂਜੀ, ਪੰਜਵੜ ਮੇਨ ਜੋ ਗੁਰਦੁਆਰਾ ਸ਼ਹੀਦਾਂ ਸਿੰਘ ਆ, ਉਹ ਮੇਨ ਗੁਰਦੁਆਰੇ ਆਪਣੀ ਡਿਊਟੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਸੋ ਨਾਲ ਦੀ ਨਾਲ ਵੀਰ ਗੁਰਪ੍ਰੀਤ ਸਿੰਘ ਹੋਣੀ ਕਥਾਵਾਚਕ ਨੇ, ਠੀਕ ਹੈ ਜੀ। ਸੋ ਬਾਕੀ ਇਹਨਾਂ ਦੇ ਫਾਦਰ ਸਰਦਾਰ ਦਿਲਬਾਗ ਸਿੰਘ ਹੋਣੀ ਜਿਹੜਾ ਸਾਰਾ ਕੰਮ ਕਰਦੇ ਆ ਰਹੇ ਨੇ, ਵਪਾਰ ਦਾ ਕੰਮ ਉਹ ਕਰਤਾ ਧਰਤਾ ਨੇ, ਠੀਕ ਹੈ ਜੀ।
ਹਾਂਜੀ
ਬਾਕੀ ਨੰਬਰ ਕੰਟੈਕਟ ਜਿਹੜੇ ਆ ਉਹ ਵੀਰ ਗੁਰਪ੍ਰੀਤ ਤੁਸੀਂ ਦੱਸ ਦਿਓ ਜੀ, ਸੰਪਰਕ ਨੰਬਰ ਜਿਹੜੇ ਆ।
ਹਾਂਜੀ, ਤੁਸੀਂ ਸਕਰੀਨ ਤੇ ਵੀ ਪਾ ਸਕਦੇ ਜੇ, ਦੋ ਨੰਬਰ ਆ।
ਹਾਂਜੀ ਹਾਂਜੀ।
ਮੇਰਾ ਜ਼ਿਆਦਾ ਕਥਾ ਦੇ ਵਿੱਚ ਹੁੰਦਾ ਵਾ, ਜੇ ਨਾ ਵੀ ਚੁੱਕਿਆ ਜਾਵੇ ਤੇ ਦੋ ਨੰਬਰ ਤੁਹਾਨੂੰ ਤਾਂ ਕਰਕੇ ਦੇਣ ਲੱਗੇ ਆ ਕਿ ਜ਼ਿਆਦਾਤਰ ਜਿਹੜਾ ਵਾ ਕਿ ਆਪਣਾ ਪਹਿਲਾ ਨੰਬਰ ਆ ਬਾਹਠ ਤਿੰਨ ਸਤਾਨਵੇਂ ਛਿਆਹਠ ਤਿੰਨ ਬਿਆਸੀ।
ਠੀਕ ਹੈ ਜੀ। ਜੀ। ਹਾਂਜੀ।
ਤੇ ਜੇ ਇਹ ਨੰਬਰ ਦੇ ਵਿੱਚ ਕਨੈਕਟ ਨਾ ਹੋਵੇ, ਕਿਉਂਕਿ ਕਈ ਵਾਰ ਕਥਾ ਕਰਦੇ ਹੁੰਦੇ, ਤੇ ਦੂਸਰੇ ਨੰਬਰ ਤੇ ਉਹ ਕਨੈਕਟ ਵੀਰ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਦੂਰੋਂ ਕਿਤੇ ਕਨੈਕਟ ਕਰਨਾ ਹੁੰਦਾ।
ਜੀ, ਬਿਲਕੁਲ।
ਅਠਾਸੀ ਸੱਤ ਵੀਹ ਤਿਰਾਸੀ ਇੱਕ ਚੁਤਾਲੀ।
ਹਾਂਜੀ। ਵੀ ਜ਼ਿਆਦਾਤਰ ਇਸੇ ਨੰਬਰ ਤੇ ਕੰਟੈਕਟ ਕਰਨਾ।
ਹਾਂਜੀ ਹਾਂਜੀ।
ਠੀਕ ਆ ਜੀ, ਅਠਾਸੀ ਵਾਲੇ ਨੰਬਰ ਤੇ ਹੈ।
ਇਹ ਹਾਂਜੀ ਹਾਂਜੀ।
ਠੀਕ ਆ।
ਉਹ ਆਪਣੇ ਬ੍ਰਦਰ ਦਾ ਵਾ, ਉਹ ਤੁਹਾਡਾ ਜਿਹੜਾ ਵਾ ਕਿ ਮੇਰਾ ਫੋਨ ਨਾ ਚੁੱਕਿਆ ਜਾਵੇ ਤੇ ਫਿਰ ਉਹ ਉੱਤੇ ਲਾ ਸਕਦੇ ਆ।
ਠੀਕ ਆ ਜੀ। ਜੀ, ਬਿਲਕੁਲ।
ਹਾਂਜੀ
ਅੱਛਾ ਵੀਰ ਗੁਰਪ੍ਰੀਤ ਸਿੰਘ ਜੀ, ਇੱਧਰ ਆਪਾਂ ਦਿਖਾ ਦਈਏ ਮਾਲ ਆਪਣੇ ਕੋਲ। ਦੋ ਮੱਝਾਂ ਅੱਜ ਆਪਾਂ ਆਪਣੇ ਫਾਰਮ ਦੇ ਵਿੱਚੋਂ ਸੇਲ ਕਰਦੇ ਪਏ ਹਾਂ।
ਹਾਂਜੀ ਹਾਂਜੀ
ਚਲੋ ਮਾਲ ਤੁਹਾਡੇ ਕੋਲ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਜਿਵੇਂ ਆਪਾਂ ਦੱਸਿਆ ਵੀ ਕੋਈ ਪੰਜ ਹਜ਼ਾਰ ਨਗ ਜਿਹੜੇ ਆਪਣੇ ਕੋਲ ਆਏ ਗਏ ਰਹਿੰਦੇ ਆ, ਤੇ ਜ਼ਿਆਦਾਤਰ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ। ਇਹ ਆ ਕਿ ਡੰਗਰ ਆਪਣੇ ਤੋਂ ਚੰਗੇ ਹੁੰਦੇ ਆ ਕਿ ਸੇਲ ਹੁੰਦੇ ਰਹਿੰਦੇ ਆ, ਜ਼ਿਆਦਾਤਰ ਤੇ ਘਰ ਵਾਲੇ ਲੈ ਜਾਂਦੇ ਆ।
ਠੀਕ ਆ ਜੀ।
ਤੇ ਇਹ ਜੋ ਦੋ ਨਾਗ ਆ ਆਪਣੇ ਤੋਂ, ਇਹ ਹੁਣ ਜਿਹੜੇ ਬਕਾਇਦਾ ਤੌਰ ਤੇ ਆ ਕਿ ਉਦਾਂ ਆਪਣੇ ਡੰਗਰ ਜਿਹੜਾ ਉਹ ਆਏ ਰਹਿੰਦੇ ਆ, ਤੇ ਇੱਕ ਮੱਝ ਉਹ ਤੁਹਾਨੂੰ ਪਹਿਲਾਂ ਦੱਸੀ ਉਹੜੀ ਕਿ ਉਹ ਆਪਾਂ ਜੇ ਕੋਈ ਵੀਰ ਭਰਾ ਚਾਹੁੰਦਾ ਵਾ ਕਿ ਕੋਈ ਹੌਲੇ ਮੁੱਲ ਦੀ ਲੈਣਾ, ਉਹ ਤੁਸੀਂ ਦੱਸ ਸਕਦੇ।
ਹਾਂਜੀ ਹੂੰ ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਤੇ ਬਾਅਦ ਦੇ ਵਿੱਚ ਮੇਨ ਆਪਣੇ ਤੋਂ ਆ ਜਿਹੜੇ ਦੋ ਨਗ ਆ, ਇਹ ਤੁਸੀਂ ਜਿਹੜਾ ਵਾ ਕਿ ਸੱਜਰ ਜਿਹੜੇ ਡੰਗਰ ਆ।
ਠੀਕ ਆ ਜੀ। ਅੱਛਾ ਵੀਰ ਗੁਰਪ੍ਰੀਤ, ਮਾਲ ਆਪਣੇ ਕੋਲ ਮੱਝਾਂ ਝੋਟੀਆਂ 'ਚ ਹੀ ਜ਼ਿਆਦਾ ਆਉਂਦਾ ਵੀ ਜਾਂ ਵਪਾਰ ਲੈਣ ਤੇ ਵਹਿੜਾਂ ਗਾਵਾਂ ਵੀ ਆਈਆਂ ਗਈਆਂ ਰਹਿੰਦੀਆਂ ਨੇ?
ਨਹੀਂ, ਵਹਿੜਾ ਗਾਵਾਂ ਅਸੀਂ ਘੱਟ ਹੀ ਲੈਂਦੇ ਆ। ਕੋਈ ਚੰਗਾ ਮੱਝਾਂ ਦਾ ਜਿੱਦਾਂ ਚੰਗੀਆਂ ਝੋਟੀਆਂ ਹੋਣ, ਇਹ ਚੰਗੀਆਂ ਝੋਟੀਆਂ ਲੈ ਕੇ ਖੁਸ਼ ਆ।
ਠੀਕ ਆ ਜੀ। ਹੂੰ, ਠੀਕ ਆ ਜੀ।
ਹਾਂਜੀ, ਗਾਵਾਂ ਦਾ ਸਾਡੇ ਉਦਾਂ ਘੱਟ ਬਾਹਰ ਹੀ ਹੁੰਦਾ।
ਆ ਸੋ ਦੋਸਤੋ ਅੱਜ, ਠੀਕ ਹੈ ਵੀਰ ਜੀ, ਸੋ ਦੋ ਮੱਝਾਂ ਆਪਾਂ ਜਿਹੜੀਆਂ ਤੁਹਾਨੂੰ ਆਹ ਸਾਹਮਣੇ ਦੇਖ ਰਹੇ ਜੋ ਤੁਸੀਂ, ਦੋ ਮੱਝਾਂ ਦਿਖਾਵਾਂਗੇ। ਦੁੱਧ ਉਹੀ ਦੱਸਿਆ ਜਾਊਗਾ ਵੀ ਜਿਹੜਾ ਕਿਸੇ ਅਵੀਰ ਸੱਜਣ ਨੇ ਇੱਥੇ ਆਣ ਕੇ ਚੋ ਕੇ ਭਾਂਡੇ 'ਚ ਪੈਣ ਵਾਲੇ ਦੁੱਧ ਦੀ ਗੱਲਬਾਤ ਹੋਊਗੀ।
ਹਾਂਜੀ ਹਾਂਜੀ,
ਕੋਈ ਵੀ ਸੱਜਣ ਆਵੇ, ਦੋ ਟਾਈਮ ਨਹੀਂ ਤਿੰਨ ਟਾਈਮ ਚੋ ਕੇ ਬੇਸ਼ੱਕ ਤਸੱਲੀ ਕਰ ਲਏ ਤੁਸੀਂ।
ਨਹੀਂ ਨਹੀਂ, ਆਪਦੀ ਪੂਰੀ ਤਸੱਲੀ ਕਰਕੇ ਤੇ ਫਿਰ ਜਿਹੜਾ ਵਾ ਕਿ ਇੱਥੋਂ।
ਹਾਂ ਆ ਬਾਕੀ ਪੜਤੇ ਪੜਤੇ ਵੀ ਬਹੁਤ ਜ਼ਿਆਦਾ ਜਾਇਜ਼ ਵਾਜਬ ਰਹਿਣ ਵਾਲੇ ਆ। ਬਾਕੀ ਮਾਲ ਵੀਰ ਉਹਨਾਂ ਦੇ ਕੋਲੇ ਬਿਲਕੁਲ ਵਾਜਬ ਜਾਇਜ਼ ਰੇਟਾਂ ਤੇ ਹੁੰਦਾ। ਇੱਕ ਜਾਇਜ਼ ਰੇਟ ਦੇ ਵਿੱਚ ਇੱਧਰ ਮੱਝ ਆ, ਪਰ ਵਿਖਾਉਣ ਦਾ ਮਕਸਦ ਨਹੀਂ ਹੈਗਾ ਗਾ। ਮੋਟੇ ਤੌਰ ਤੇ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦਿੰਨੇ ਆ ਸੂਈ ਨੂੰ। ਅੱਜ ਸਮਾਂ ਕਿੰਨਾ ਕੁ ਹੋ ਗਿਆ ਵੀਰੇ ਨੂੰ?
ਇਹ ਸਤਾਰਾਂ ਤਰੀਕ ਦੀ ਸੂਈ ਜੇ ਜੀ ਵੀਰ ਜੀ, ਆਪਣੇ ਤੋਂ ਵੀਡੀਓ ਵੀ ਪਈ ਆ ਬਕਾਇਦਾ ਤੌਰ ਤੇ ਜਿੱਦਾਂ ਸੂਈ ਆ, ਤੇ ਉਹ ਇੱਥੇ ਆਣ ਕੇ ਵੀਡੀਓ ਮੇਰੇ ਤੋਂ ਆਪਦੀ ਤੁਸੀਂ ਵੇਖ ਸਕਦੇ ਜੇ।
ਸਤਾਰਾਂ ਤਰੀਕ ਦੀ। ਹਾਂ ਹਾਂਜੀ, ਜੇਰ ਜੂਰ ਪ੍ਰੋਪਰ ਆਪ ਹੀ ਪਾਤੀ ਸੀ ਇਹਨੇ।
ਜੇਰ ਵੀ ਸਾਰਾ ਕੁਝ ਫੋਨ ਦੇ ਵਿੱਚ ਮੇਰੇ ਉਹ ਰਿਕਾਰਡ ਹੈ ਜੀ।
ਠੀਕ ਆ ਵੀ ਅਠਾਰਾਂ ਵੀਹ ਦਿਨ ਹੋ ਗਏ ਆ। ਇਸ ਵਕਤ ਕੋਈ ਤੁਸੀਂ ਦੱਸਿਆ ਵੀ ਅੱਠ ਕਿਲੋ ਦੁੱਧ ਦੇ ਥੱਲੇ, ਅੱਠ ਕਿਲੋ ਦੁੱਧ ਤਾਂ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ।
ਅਠਾਰਾਂ ਵੀਹ ਦਿਨ ਤੋਂ ਹੋ ਗਏ ਹੈਗਾ ਵਾ।
ਠੀਕ ਆ, ਸੋ ਸ਼ੁਰੂਆਤ ਕਰਦੇ ਹਾਂ ਆਪਾਂ ਇੱਕ ਪਹਿਲੇ ਨੰਬਰ ਤੋਂ, ਇਸੇ ਝੋਟੀ ਤੋਂ।
ਹਾਂਜੀ ਹਾਂਜੀ ਹਾਂਜੀ,
ਇਹ ਵੀਰ ਗੁਰਪ੍ਰੀਤ, ਸੂਬਿਆਂ ਦੀ ਗੱਲ ਕਰੀਏ ਤਾਂ ਸੂਆ ਕਿੰਨਵਾਂ ਝੋਟੀ?
ਸੂਆ ਇਹਦਾ ਤੀਸਰਾ ਹੋਊਗਾ ਜੀ।
ਤੀਜਾ ਸੂਆ।
ਹਾਂਜੀ, ਉਹਦਾ ਭਾਵੇਂ ਦੂਸਰੇ ਕਹੀ ਜਾਓ, ਭਾਵੇਂ ਉਹਦਾ ਤੀਸਰਾ ਸੂਆ ਇਹਦਾ। ਮੈਂ
ਠੀਕ ਆ ਜੀ। ਅੱਜ ਸਮਾਂ ਇਹਨੂੰ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਜਿਹੜਾ ਵਾ ਕਿ ਤੁਸੀਂ ਲਾਓ ਕਿ ਪੰਦਰਾਂ ਦਿਨ ਅੱਜ ਤੋਂ ਇਹਨੂੰ ਹੋ ਹੀ ਗਏ ਸੂਈ।
ਠੀਕ ਆ, ਲਓ ਜੀ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ, ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ। ਠੀਕ ਆ ਜੀ। ਤੇ ਇਸ ਵਕਤ ਦੁੱਧ ਤੁਸੀਂ ਦੱਸ ਹੀ ਦਿੱਤਾ ਵੀ ਦਸ ਕਿਲੋ ਇਹਦੇ ਥੱਲੇ ਹਾਜ਼ਰ ਦੁੱਧ।
ਹਾਂਜੀ, ਦਸ ਕਿਲੋ ਇਹਦੇ ਹੁਣ ਹਾਜ਼ਰ ਆ ਥੱਲੇ, ਤੇ ਦੁੱਧ ਇਹ ਗਾੜੀ ਕਰੂਗੀ, ਕਿਉਂਕਿ ਸੇਵਾ ਦੇ ਤੌਰ ਤੇ ਜਿੰਨੀ ਕੋਈ ਵੀਰ ਭਰਾ ਸੇਵਾ ਕਰ ਸਕਦਾ।
ਠੀਕ ਆ ਜੀ, ਬਿਲਕੁਲ। ਇਹਦੇ ਮਗਰ ਆ ਵੀ ਕੱਟੀ ਗਈ ਫੀਮੇਲ ਕਾਫ ਇਹਦੇ ਮਗਰ।
ਉਹ ਹਾਂਜੀ ਹਾਂਜੀ, ਇਹਦੇ ਵਿੱਚ ਕੱਟੀ ਹੈ।
ਠੀਕ ਆ ਜੀ। ਸੋ ਆਰਡਰ ਦੀ ਕੁਆਲਿਟੀ ਇੱਕ ਵਾਰੀ ਚੰਗੀ ਤਸੱਲੀ ਨਾਲ ਦਿਖਾ ਦਿਓ।
ਹਾਂਜੀ,
ਆਰਡਰ ਲੇਵੇ ਦੀ ਕੁਆਲਿਟੀ ਦਿਖਾ ਦਿੰਦੇ ਆ। ਇਧਰੋਂ ਤੁਸੀਂ ਦੇਖੋ ਜੀ, ਆਹ ਦੇਖੋ। ਠੀਕ ਆ। ਹੁਣ ਵੈਸੇ ਤਕਰੀਬਨ ਸਮਾਂ ਤੁਹਾਨੂੰ ਪਹਿਲਾਂ ਵੀ ਨੋਟ ਕਰਾ ਦਿੱਤਾ ਜੀ, ਚਾਰ ਕੁ ਵਜੇ ਦਾ ਸਮਾਂ, ਬਿਲਕੁਲ ਸ਼ਾਮ ਦਾ। ਇਹ ਵੀਰ ਗੁਰਪ੍ਰੀਤ, ਮਾਰਨਿੰਗ ਚਵਾਈ ਦਾ ਸਮਾਂ ਇਹਦਾ ਕੀ ਸੀਗਾ ਜੀ?
ਮਾਰਨਿੰਗ ਚਵਾਈ ਵੀਰ ਜੀ ਜਿਹੜੀ ਆ ਇਹਦੀ ਜਿਹੜਾ ਟੋਟਲ ਹੁੰਦੀ ਆ ਉਹ ਸਾਢੇ ਪੰਜ ਤੋਂ ਛੇ ਵਜੇ ਜਿਹੜਾ ਵਾ ਕਿ ਡੰਗਰ ਚੋਏ ਜਾਂਦੇ ਆ।
ਹਾਂਜੀ ਹਾਂ ਠੀਕ ਆ। ਇਧਰੋਂ ਇਧਰੋਂ ਜਸ਼ਨ ਕੈਮਰਾ ਮਾਰ ਕੇ ਬਹਿਣੀ ਵਾਲੇ ਪਾਸਿਓਂ ਤਸੱਲੀ ਨਾਲ ਥਣ ਵਿਖਾ ਦਿਆ ਜੀ, ਵਿਰਲ ਵੰਡ ਦਿਖਾ ਦਿਆ ਜੀ। ਠੀਕ ਆ ਜੀ। ਕੱਦ ਹਾਈਟ ਦੀ ਇਹ ਸੋਹਣੀ ਹੈ ਮੱਝ, ਬਾਕੀ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ। ਠੀਕ ਆ ਜੀ। ਕੋਈ ਵੀਰ ਮੇਰਾ ਦੂਰੋਂ ਨੇੜਿਓਂ ਤੁਰਦਾ, ਇੱਕ ਆਈਡੀਆ ਲਾ ਕੇ ਤੁਸੀਂ ਤੁਰਿਓ। ਠੀਕ ਆ ਜੀ। ਕੱਦ ਹਾਈਟ ਵੱਡਾ ਇਸ ਮੱਝ ਦਾ।
ਹੂੰ,
ਠੀਕ ਆ। ਤੇ ਇਹਨੂੰ ਵੀਰੇ ਮਾੜਾ ਬਾਹਰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦੇ।
ਕੋਈ ਨਾ ਕੋਈ ਨਹੀਂ ਜੀ, ਲਓ ਜੀ।
ਹਾਂ ਹਾਂ ਹਾਂ, ਵਿਖਾ ਦੇ ਪੂਰਾ ਤਸੱਲੀ ਦੇ ਨਾਲ।
ਇਹ ਪੂਰੀਆਂ ਵੱਡੀਆਂ ਮੱਝਾਂ 'ਚ ਹੀ ਆ ਜੀ, ਦੁੱਧ ਨੂੰ ਬਹੁਤ ਚੰਗੀ ਹੈ।
ਬਿਲਕੁਲ ਜੀ। ਬਿਲਕੁਲ। ਇੱਥੇ ਇੱਕ ਮਿੰਟ ਰੋਕ ਲਿਆ ਜੀ ਵੀਰ ਗੁਰਪ੍ਰੀਤ, ਇੱਥੇ ਰੋਕ ਲਿਆ ਜੀ। ਆ ਦਿਖਾ ਦਿਓ।
ਜੋ ਇਹਦੀ ਇਹ ਕੱਟੀ ਉਹ ਵੀ ਪੂਰੀ ਨਸਲ ਦੀ ਹੈ ਜੀ।
ਠੀਕ ਆ। ਸੋ ਮਗਰ ਕੱਟੀ ਵੀ ਬਿਲਕੁਲ ਆ, ਕੁਝ ਕੁ ਜਿਹੜੇ ਮਗਰ ਪੂਛ ਤੇ ਵਾਲ ਵਾਈਟ ਆ, ਬਾਕੀ ਓਵਰਆਲ ਕੱਟੀ ਵੀ ਸਾਰੀ ਬਲੈਕ ਹੀ ਆ ਤੇ ਮਦਰ ਤੇ ਵੀ ਤਕਰੀਬਨ ਇਹਦੀ ਇੰਨੇ ਕੁ ਕੁਝ ਕੁ ਮਗਰ ਵਾਲ ਵਾਈਟ ਆ, ਠੀਕ ਆ ਜੀ। ਸੋ ਦਸ ਕਿਲੋ ਦੁੱਧ ਆ। ਬਾਕੀ ਗੁਰਪ੍ਰੀਤ ਭਰਾ ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ ਗੀ।
ਨਾ ਨਾ ਆਪਦੀ ਤਸੱਲੀ ਕਰਕੇ, ਸਾਡੀ ਵੱਲੋਂ ਤਾਂ ਕੋਈ ਗੱਲ ਨਹੀਂ ਆ।
ਹਾਂ ਹਾਂ, ਠੀਕ ਆ ਜੀ,
ਨੰਬਰ ਇੱਕ ਚਵਾਈ ਇਹਦੀ। ਬਾਕੀ ਜਿਹੜੇ ਵੀਰ ਭਰਾ ਨੇ ਆਉਣਾ ਆਪਦੀ ਦੋ ਤਿੰਨ ਟਾਈਮ ਤਸੱਲੀ ਕਰਕੇ ਤੇ ਫਿਰ ਖੜੇ।
ਬਿਲਕੁਲ। ਥੋੜਾ ਜਿਹਾ ਵੀਰ ਐ ਨੂੰ ਲਾਇਓ ਜੀ।
ਹਾਂਜੀ,
ਆਹ ਦੇਖੋ, ਲਓ ਵੀ, ਠੀਕ ਆ ਜੀ। ਕਿਸੇ ਰਕਮ ਦਾ ਦੋਸਤੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਬਾਕੀ ਸੂਏ ਸੂਏ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਕੋਈ ਇਹ ਤਾਂ ਹੈ ਨਹੀਂ ਵੀ ਗੱਭਣ ਆ, ਠੀਕ ਆ। ਉਹ ਮੇਰੇ ਭਰਾ ਜਿਹਨੂੰ ਜਚਣੀ ਆ, ਪਸੰਦ ਆਉਣੀ ਆ ਸ਼ੈ, ਉਹ ਤੁਸੀਂ ਇੱਥੇ ਆਣ ਕੇ ਚੋ ਕੇ ਆਪਣੀ ਤਸੱਲੀ ਕਰ ਲਿਆ ਜੀ। ਸਿੰਗ ਵੇਖੋਗੇ ਬਿਲਕੁਲ ਗੋਲ ਸਿੰਗ ਆ, ਛੋਟਾ, ਬਾਕੀ ਹਾਈਟ ਕੱਦ ਦੇ ਨਾਲ ਪੂਰਾ ਜਿਹੜਾ ਜੱਚਦਾ ਸਿੰਗ ਲੱਗਾ ਕਰਮ ਵਾਲੀ ਨੂੰ। ਥੋੜਾ ਬੈਕ ਸਾਈਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਨੇ ਆ। ਸੋ ਜਿੱਦਾਂ ਮਰਜ਼ੀ ਚੋ ਕੇ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ। ਆਹ ਦੇਖੋ ਜੀ, ਆਹ ਦੇਖੋ, ਠੀਕ ਹੈ। ਓਕੇ ਵੀਰ ਗੁਰਪ੍ਰੀਤ ਸਿੰਘ ਜੀ, ਕੀ ਡਿਮਾਂਡ ਕੀ ਮੁੱਲ ਕਰਦੇ ਇਹਦਾ ਆਪਾਂ?
ਇਹਦਾ ਮੁੱਲ ਭਾਵੇਂ ਵੀਰ ਜੀ ਭਾਵੇਂ ਇੱਕ ਤੀਹ ਕਰੀ ਜਾਓ ਤੇ ਭਾਵੇਂ ਇੱਕ ਵੀਹ, ਇੱਕ ਪੰਦਰਾਂ ਦੀ ਜਿਹੜਾ ਨੈਟ ਦੇ ਦਾਂਗੇ ਜੀ।
ਹਾਂਜੀ, ਇੱਕ ਪੰਦਰਾਂ ਦੀ ਵੀ ਜੈਸ ਨੂੰ ਜਿਹੜੀ ਦੇਣੀ ਆਪਾਂ।
ਹਾਂਜੀ,
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਅੱਜ ਝੋਟੀ ਮਿਲ ਜੂਗੀ।
ਇਹ ਆ ਕਿ ਪਹਿਲੀ ਵੀਡੀਓ ਪੈਣ ਲੱਗੀ ਵੀਰ ਭਰਾ ਵਾਸਤੇ, ਤੇ ਜਿਹੜਾ ਵੀਰ ਭਰਾ ਖੜੂਗਾ ਉਹ ਪੂਰਾ ਖੁਸ਼ ਹੀ ਹੋਊਗਾ ਖੜ ਕੇ।
ਹਾਂ, ਹੂੰ ਹੂੰ, ਠੀਕ ਆ ਜੀ। ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੋਸਤੋ ਇਹ ਫਾਈਨਲ ਜਿਹੜੀ ਆ ਜੈਸ ਨੂੰ ਤੁਹਾਨੂੰ ਮੱਝ ਮਿਲ ਜੂਗੀ, ਝੋਟੀ ਮਿਲ ਜੂਗੀ।
ਹਾਂਜੀ,
ਬਾਕੀ ਖੂਬਸੂਰਤਾ ਮਗਰ ਵੀ ਇਹਦੇ ਕੱਟੀ ਆ। ਇੱਕ ਸੈਕਿੰਡ ਨੰਬਰ ਤੇ ਵੀਰ ਇਧਰਲੇ ਪਾਸੇ ਚੱਲਦੇ ਆ ਤੇ ਇਹ ਮੱਝ ਦਾ ਕੀ ਵੇਰਵਾ ਹੈ?
ਇਹ ਵੀ ਮੱਝ ਜਿਹੜਾ ਵਾ ਕਿ ਬਹੁਤ ਚੰਗੀ ਹੈ।
ਅੱਛਾ ਜੀ, ਸੂਬਿਆਂ ਦੇ ਵਿੱਚ ਕਿਵੇਂ ਆ, ਕਿੰਨਾ ਕੁ ਟਾਈਮ ਹੋ ਗਿਆ ਨੂੰ ਸੂਈ ਨੂੰ?
ਹਾਂਜੀ, ਇਹ ਸੂਈ ਨੂੰ ਇਹ ਜਿਹੜਾ ਤੀਜਾ ਸੂਆ ਇਹਦਾ, ਤੇ ਸੂਈ ਨੂੰ ਇਹਨੂੰ ਕੁਝ ਦਸ ਦਸ ਕੁ ਜਾਂ ਨੌਵਾਂ ਦਿਨ ਇਹਦਾ ਜਾਂ ਦਸਵਾਂ ਦਿਨ ਹੋਊਗਾ।
ਹਾਂਜੀ, ਨੌ ਦਸਾਂ ਕੁ ਦਿਨਾਂ ਦਾ ਸਮਾਂ ਹੀ ਹੋਇਆ ਅਜੇ ਸਰ।
ਹਾਂਜੀ, ਇਹਦਾ ਹੋਊਗਾ।
ਸੂਬਾ ਤੀਜਾ, ਮਗਰ ਤੇ ਕੱਟਾ ਆ ਗਿਆ ਹਨਾ, ਆ ਮੇਲ ਕਾਫ ਹੈ ਮਗਰ ਤੇ।
ਇਹਦਾ ਕੱਟਾ ਪਿੱਛੇ। ਹਾਂਜੀ,
ਇਹ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਜੀ?
ਇਹ ਦਸ ਕਿਲੋ ਐਤਕੀ ਇਹਦੇ ਦੁੱਧ ਹੈਗਾ ਵਾ, ਤੇ ਵਧੂਗੀ ਜਿਹੜਾ ਸੇਵਾ ਕੋਈ ਵੀਰ ਭਰਾ ਜਿੱਦਾਂ ਕਰੂਗਾ ਉਦਾਂ ਜਿਹੜਾ ਵਾ ਗਾੜੀ ਬਹੁਤ ਜਿਹੜਾ ਵਾ ਕਿ ਬਹੁਤ ਚੋਟੀ ਦੀ ਝੋਟੀ।
ਠੀਕ ਆ, ਠੀਕ ਆ। ਬਾਕੀ ਭਾਂਡਾ ਭੁੰਡਾ ਬੜਾ ਖਬਰਦਾਰ ਇਹਦਾ ਵੀ ਹਨਾ। ਲਓ ਜੀ, ਸੋ ਲੇਵਾ ਦੋਸਤੋ ਵੇਖੋਗੇ ਬਿਲਕੁਲ ਚੌਰਸ ਲੇਵਾ ਮੁੱਢ ਤੋਂ।
ਹਾਂਜੀ, ਥਣ,
ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਓਪਰੇ ਬੰਦੇ ਦਾ ਕਰ ਜਾਂਦੇ ਆ, ਕਿਤੇ ਨਾ ਕਿਤੇ ਥੋੜਾ ਜਿਹਾ ਡਰਦੇ ਡੁੱਕਰ ਤੇ ਹੋ ਸਕਦੇ ਆ।
ਹਾਂਜੀ, ਥਣ ਭਾਂਡੇ ਦੀ ਬਹੁਤ ਜਿਹੜਾ ਵਾ ਚੰਗੀ।
ਬਾਕੀ ਥਾਣ ਭਾਂਡੇ ਵਾਲੇ ਪਾਸਿਓਂ ਪੂਰੀ ਖਬਰਦਾਰ ਆ। ਦਸ ਕਿਲੋ ਦੁੱਧ ਐਸ ਮੱਝ ਦੇ ਥੱਲੇ ਜਿਹੜਾ ਹੁਣ ਮੌਕੇ ਤੇ ਹਾਜ਼ਰ ਆ। ਕੱਟਾ ਮਗਰ ਮੇਲ ਕਾਫ ਆ। ਥੋੜਾ ਬਾਹਰ ਕੱਢ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆਪਾਂ।
ਹਾਂ, ਇਹ ਤੁਸੀਂ ਪਿੱਛੋਂ ਵੇਖਿਓ ਮੱਝ ਪੂਰੀ ਥਣ ਭਾਂਡੇ ਦੀ ਓਕੇ।
ਹਾਂ, ਲਓ ਜੀ, ਠੀਕ ਆ ਜੀ। ਚੌਰਸ ਲੇਵਾ ਮੁੱਢ ਤੋਂ ਓਨਾ ਹੀ ਗਾਂਹ ਕਰਮ ਵਾਲੀ ਦਾ ਓਨਾ ਹੀ ਪਛਾਣ, ਠੀਕ ਆ। ਸੋ ਆਰਡਰ ਲੇਵੇ ਦੀ ਕੁਆਲਿਟੀ ਚੰਗੀ ਆ।
ਹਾਂਜੀ, ਸਾਰੀ ਪੱਧਰ ਆ ਜੀ।
ਆਹ ਦੇਖੋ ਜੀ, ਲਓ ਜੀ, ਠੀਕ ਆ ਜੀ। ਸੋ ਪੂਰੀ ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਬਾਕੀ ਪਿੰਡੇ ਦੀ ਸਿਹਤਬਾਜੀ ਵੀ ਜੇਕਰ ਆਪਾਂ ਇਹਨਾਂ ਮੱਝਾਂ ਦੀ ਗੱਲ ਕਰੀਏ, ਸੋ ਸਿਹਤਬਾਜੀ ਵੀ ਕਰਮ ਵਾਲੀਆਂ ਪੂਰੀਆਂ ਵਜਨ ਲੋਡ ਦੇ ਵਿੱਚ ਆ, ਪਲੀਆਂ ਸੰਭੀਆਂ ਨੇ ਵੀ ਕੋਈ ਲਸੇਰੇਪਣ ਦੇ ਵਿੱਚ ਤੁਹਾਨੂੰ ਜਿਹੜੀ ਆ ਮੱਝ ਝੋਟੀ ਨਜ਼ਰ ਨਹੀਂ ਆਊਗੀ। ਸੋ ਲੇਵੇ ਆਰਡਰ ਦੀ ਤੁਹਾਨੂੰ ਕਰੀ ਆਪਾਂ ਤੁਹਾਨੂੰ ਥੋੜੀ ਹੋਰ ਲਾ ਕੇ ਵਿਖਾ ਦਿੰਦੇ ਆ। ਆ ਦੇਖੋ, ਠੀਕ ਆ ਜੀ। ਹਾਂ, ਠੀਕ ਹੈ। ਤੇ ਆਹ ਬੱਚਾ ਇਹਦਾ ਹਨਾ?
ਹਾਂਜੀ, ਆਹ ਬੱਚਾ ਜੀ,
ਆ ਲੈ ਜੀ,
ਆਹ ਬੱਚਾ ਜੀ।
ਠੀਕ ਹੈ, ਓਕੇ। ਇਹ ਵੀਰ ਗੁਰਪ੍ਰੀਤ ਕੀ ਡਿਮਾਂਡ, ਕੀ ਮੁੱਲ ਕਰਦੇ ਆ, ਇਹ ਕਿੰਨੇ ਦੀ ਦੇ ਰਹੇ ਆ?
ਡਿਮਾਂਡ ਤੇ ਇਹਦੀ ਜਿਹੜਾ ਜਿੱਦਾਂ ਥਣ ਭਾਂਡਾ ਵਾ, ਇਹਦਾ ਭਾਵੇਂ ਤੁਸੀਂ ਇੱਕ ਤੀਹ ਕਰ ਲਓ, ਬਾਕੀ ਇਹ ਜਿਹੜੀ ਨੈਟ ਆ ਇੱਕ ਦਸ ਦੀ ਅਸੀਂ ਝੋਟੀ ਜਿਹੜਾ ਵਾ ਇਹ ਦੇ ਦਾਂਗੇ।
ਹਾਂਜੀ, ਹਾਂ, ਵੀ ਇੱਕ ਦਸ ਦੀ ਆ, ਵੀ ਜਾਇਜ਼ ਆ ਚੀਜ਼, ਬਾਕੀ ਚੀਜ਼ ਦਾ ਚੀਜ਼ ਦਾ ਹੀ ਮੁੱਲ ਮੰਗਿਆ ਤੁਸੀਂ ਵੀ, ਹਨਾ।
ਹਾਂਜੀ, ਜਾਇਜ਼ ਜਿਹੜੇ ਪੂਰੀ ਜਾਇਜ਼ ਚੀਜ਼ ਦਾ ਜੀ।
ਠੀਕ ਆ। ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਇੱਕ ਕਿਸਾਨ ਵੀਰੋ ਜਿਹੜੀ ਬਿਲਕੁਲ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ। ਸੋ ਚਵਾ ਪਸਮਾ ਦੇ ਫਿਰ ਆਪਾਂ ਗੱਲ ਵਾਰ-ਵਾਰ ਨਹੀਂ ਕਰਾਂਗੇ, ਚਵਾ ਪਸਮਾ ਦੇ ਚੰਗੇ ਜਾਨਵਰ ਨੇ, ਚੰਗੇ ਪਸ਼ੂ ਆ।
ਹਾਂਜੀ ਹਾਂਜੀ
ਜਿੱਦਾਂ ਮਰਜ਼ੀ ਕੋਈ ਵੀਰ ਆਪਦਾ ਬਿਲਕੁਲ ਧੀਰਜ ਨਾਲ ਠੰਡੇ ਮਤੇ ਨਾਲ ਆਓ, ਕੋਈ ਦੋ ਚਵਾਈਆਂ ਕਰੋ, ਤਿੰਨ ਕਰੋ, ਸਾਈ ਬਿਆਨਾ ਕਰਕੇ ਆਓ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਅਦ ਵਿੱਚ ਕਈ ਵਾਰ ਹੋ ਜਾਂਦਾ ਵੀ ਪਸ਼ੂ ਇਹ ਸੱਜੇ ਖੱਬੇ ਕਈ ਵਾਰ ਲੋਕਲ ਹੀ ਵਿਕ ਜਾਂਦਾ, ਵੀ ਕੋਈ ਭੈਣ ਭਰਾ ਬਗੈਰ ਸਾਈ ਬਿਆਨੇ, ਆਪਾਂ ਵੀਰ ਹਮੇਸ਼ਾ ਹੀ ਕਹਿ ਦਿੰਦੇ ਵੀ ਚਲੋ ਨਾ ਆਓ, ਠੀਕ ਆ।
ਹਾਂਜੀ ਹਾਂਜੀ
ਵੀ ਸਾਈ ਬਿਆਨਾ ਕਿਸੇ ਨੇ ਦੂਰੋਂ ਨੇੜੇ ਆਉਣਾ, ਬਾਅਦ ਵਿੱਚ ਧਿਆਨ ਕਿਉਂਕਿ ਆਖੇ ਵੀ ਯਾਰ ਮੱਝ ਡੰਗਰ ਵੇਚ ਹਨਾ ਵੇਖਣ ਆਉਣਾ ਸੀ ਜਾਂ ਵਿਕ ਗਿਆ।
ਹਾਂਜੀ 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 ਬਾਅਦ ਦੇ ਵਿੱਚ ਕਿਤੇ ਸੇਲ ਹੀ ਹੋ ਜਾਂਦਾ ਜੀ।
ਹਾਂ ਬਸ। ਤੇ ਇਹ ਇੱਕ ਲੱਖ ਦਸ ਹਜ਼ਾਰ ਦੀ ਐਂਡ ਹੈ ਜੀ।
ਇੱਕ ਲੱਖ ਦਸ ਹਜ਼ਾਰ ਦੀ ਇਹ ਪੂਰੀ ਦੇ ਦਾਂਗੇ।
ਠੀਕ ਆ ਵੀਰ। ਲਓ ਵੀ ਇਹ ਦੱਸੋ ਇੱਕ ਲੱਖ ਦਸ ਹਜ਼ਾਰ ਦੀ ਅੱਜ ਐਂਡ ਮਿਲ ਜੂਗੀ ਤੁਹਾਨੂੰ। ਦੋਨੋਂ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਸੋ ਸਾਫ ਸੁਥਰੇ ਪਸ਼ੂ ਆ, ਬਾਕੀ ਚਵਾਈਆਂ ਤੇ ਇਸ ਵਕਤ ਦਸ ਦਸ ਕਿਲੋ ਤੇ ਚੱਲਣ ਡਏ ਨੇ।
ਹਾਂਜੀ
ਸੋ ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਆਪਾਂ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਆ ਜੇ। ਹੋਰ ਵੀਰ ਗੁਰਪ੍ਰੀਤ ਸਿੰਘ ਜੀ ਕੋਈ ਗੱਲਬਾਤ?
ਹਾਂਜੀ ਹੋਰ ਵਧੀਆ ਠੀਕ ਠਾਕ ਆ।
ਹਾਂ,
ਆਹ ਡੰਗਰ ਉਦਾਂ ਪਾਉਣੇ ਸੀ ਆਪਾਂ ਨਾਲ ਹੀ ਵੀਡੀਓ ਦੇ ਤੇ।
ਇਹਦੀ ਮੱਝ ਦੀ ਮੋਟੇ ਤੌਰ ਤੇ ਡਿਟੇਲ ਦੇ ਦਿੰਦੇ ਆ। ਵੀਹ ਕਿੰਨੇ ਵੀਹ ਕੁ ਦਿਨ ਹੋ ਗਏ ਨੂੰ ਸੂਈ ਨੂੰ, ਤੇ ਇਹਦਾ ਬੱਚਾ ਤੁਸੀਂ ਦੱਸਿਆ ਸੀਗਾ ਵੀ ਕੋਈ ਨਾ ਕੋਈ ਫੇਰ ਫੇਰ ਖਾ ਗਿਆ ਹਨਾ, ਮਤਲਬ ਬੱਚਾ ਇਹਦਾ।
ਹਾਂਜੀ ਹਾਂ ਹਾਂਜੀ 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 ਉਹ ਇਹਦਾ ਬੱਚਾ ਸੀਗਾ ਪੁੱਠਾ ਆਇਆ ਸੀ ਜਦੋਂ ਬੱਚਾ ਆਇਆ ਨਾ, ਜਦੋਂ ਸੂਈ ਆ ਤੇ ਆਪਣੇ ਕੋਲ ਹੀ ਆਣ ਕੇ ਇੱਥੇ ਸੂਈ ਆ।
ਹਾਂਜੀ ਹਾਂਜੀ
ਤੇ ਸਾਰੀ ਆਪਣੇ ਕੋਲ ਡਿਟੇਲ ਪਈ, ਵੀਡੀਓ ਪਈ ਪਈ ਆ ਬਕਾਇਦਾ ਤੌਰ ਤੇ ਸਭ ਕੁਝ, ਕਿੰਨੀ ਤਰੀਕ ਨੂੰ ਬਣੀ ਆ, ਫੋਨ ਦੇ ਵਿੱਚ ਸਾਰੀ ਡਿਟੇਲ ਆ ਆਪਣੇ ਕੋਲ।
ਠੀਕ ਆ। ਹਾਂ ਹਾਂ
ਜੇਰ ਵੀ ਨਾਲ ਪਈ ਵਿਖਾਵਾਂਗੇ, ਬੱਚਾ ਵੀ ਨਾਲ।
ਠੀਕ ਆ।
ਜੇ ਕੋਈ ਵੀਰ ਭਰਾ ਛੋਟੇ ਮੁੱਲ ਦੇ ਵਿੱਚ ਲੈਣੀ ਚਾਹੁੰਦਾ ਵਾ ਤੇ ਫਿਰ ਇਹ ਜਿਹੜਾ ਵਾ ਕਿ ਉਹਨਾਂ ਦੇ ਵਾਸਤੇ ਸਹੀ ਆ।
ਹਾਂ
ਬਾਕੀ ਇਹ ਤਾਂ ਕੋਈ ਵੀਡੀਓ ਬਣਾਉਣ ਦਾ ਆਪਣਾ ਮਕਸਦ ਨਹੀਂ ਹੈਗਾ।
ਹਾਂ, ਇਹ ਨਾ ਤਾਂ ਆਪਾਂ ਮਤਲਬ ਕਿ ਬਿਲਕੁਲ ਜੀ ਬਿਲਕੁਲ।
ਬਾਕੀ ਆ ਦੋ ਚੰਗੇ ਡੰਗਰ ਸੀ ਇਹਨਾਂ ਦੇ ਵਾਸਤੇ ਹੀ। ਬਾਕੀ ਇਹ ਕੋਈ ਛੋਟਾ ਕੋਈ ਵੀਰ ਭਰਾ ਕਿਸਾਨ ਲੈਣਾ ਚਾਹੁੰਦਾ ਵਾ ਤੇ ਮੱਝ ਬਹੁਤ ਚੰਗੀ ਆ, ਭਰਤ ਦੀ ਵੀ ਚੰਗੀ ਆ, ਇੱਕ ਟਾਈਮ ਪਹਾੜੇ ਤੇ ਆ ਗਈ ਆ।
ਬਾਕੀ ਮੱਝ ਚੰਗੀ ਆ। ਇਹ ਮਿਲਦੀ ਕਿਵੇਂ ਆ ਪਹਾੜੇ ਤੇ?
ਇੱਕ ਟਾਈਮ ਅਜੇ ਟੀਕਾ ਲੈਂਦੀ ਆ ਜੀ।
ਲਓ ਵੀ ਇੱਕ ਟਾਈਮ ਟੀਕਾ ਲੈਂਦੀ ਆ ਦੋਸਤੋ, ਇੱਕ ਟਾਈਮ ਪਹਾੜੇ ਤੇ ਮਿਲਦੀ ਆ।
ਹਾਂਜੀ।
ਮੁੱਲ ਖਾਸ ਤੌਰ ਤੇ ਫੋਨ ਤੇ ਕਰੋਗੇ ਫਿਰ ਕਿਸੇ ਨੇ ਖਰੀਦਣੀ ਆ?
ਹਾਂਜੀ, ਇਹਦਾ ਫੋਨ ਤੇ ਕਰ ਦਾਂਗੇ ਕਿਉਂਕਿ ਜਾਇਜ਼ ਮੁੱਲ ਆ।
ਹਾਂਜੀ।
ਜੇ ਕੋਈ ਵੀਰ ਭਰਾ ਛੋਟਾ ਕਿਸਾਨ ਲੈਣਾ ਚਾਹੁੰਦਾ, ਇਹਦਾ ਫੋਨ ਤੇ ਆਪਾਂ ਜਿਹੜਾ ਵੀ ਕਰਾਂਗੇ।
ਠੀਕ ਆ ਜੀ। ਠੀਕ ਆ, ਠੀਕ ਆ। ਬਾਕੀ ਚਵਾਈ ਵਾਲੇ ਪਾਸੇ ਕੋਈ ਲਾਂਭਾ ਨਹੀਂ ਕਿਸੇ ਪਾਸੇ?
ਚਵਾਈ ਵਾਲੇ ਪਾਸੇ ਓਕੇ ਆ ਜੀ।
ਠੀਕ ਆ।
ਹਾਂਜੀ।
ਲਓ ਵੀ ਚਵਾਈ ਵਾਲੇ ਪਾਸੇ ਕੋਈ ਲਾਂਭੇ ਵਾਲੀ ਗੱਲ ਨਹੀਂ, ਠੀਕ ਆ ਜੀ। ਮੁੱਲ ਜਾਇਜ਼ ਰਹੂਗਾ ਕਿਉਂਕਿ ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀਗਾ। ਜੇਰ ਪ੍ਰੋਪਰ ਪਈ ਆ, ਉਹਦੀ ਵੀਡੀਓ ਕਲਿੱਪ ਤੁਹਾਨੂੰ ਮਿਲ ਜੂਗੀ।
ਹਾਂਜੀ।
ਅਠਾਰਾਂ ਵੀਹ ਕੁ ਦਿਨ ਦਾ ਸਮਾਂ ਹੋ ਗਿਆ, ਪਲੀ ਸੰਭੀ ਪੂਰੀ ਆ, ਬਾਕੀ ਬੇਲ ਬੂਲ ਕਰਮ ਵਾਲੀ ਦੀ ਚੰਗੀ ਸਪੈਸ਼ਲ ਆ।
ਹਾਂਜੀ। ਇਹ ਸਤਾਰਾਂ ਤਰੀਕ ਨੂੰ ਢਾਈ ਵਜੇ ਸੂਈ ਆ ਦਿਨ ਦੇ ਵੇਲੇ।
ਹਾਂਜੀ।
ਤੇ ਜਿਹੜੀ ਫੋਨ ਦੇ ਵਿੱਚ ਆਪਣੇ ਡਿਟੇਲ ਪਈ ਆ ਨਾ, ਸਤਾਰਾਂ ਤਰੀਕ ਢਾਈ ਵਜੇ ਦਿਨ ਦੇ ਵੇਲੇ ਸੂਈ ਆ।
ਹਾਂਜੀ, ਹੂੰ, ਠੀਕ ਆ ਜੀ।
ਹਾਂਜੀ।
ਓਕੇ ਵੀਰ ਗੁਰਪ੍ਰੀਤ ਸਿੰਘ ਜੀ, ਸੋ ਧੰਨਵਾਦ ਕਿਸਾਨ ਵੀਰੋ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਹਾਂਜੀ। ਆ ਆਪਣੇ ਤੋਂ ਤੋਕੜ ਮੱਝ ਆ, ਜੇ ਕੋਈ ਆ ਕੋਈ ਤੋਕੜ ਮੱਝ ਵੱਡੀ ਲੈਣਾ ਚਾਹੁੰਦਾ ਵਾ, ਤੇ ਇਹ ਵੀ ਆਪਣੇ ਤੋਂ ਤੋਕੜ ਮੱਝ ਹੈਗੀ ਆ।
ਹਾਂਜੀ ਹਾਂਜੀ। ਮੇਰੀ ਤੋਕੜਾ ਕੇ ਗੱਭਣ ਹੈਗੀ ਅੱਗੇ?
ਹਾਂਜੀ, ਨਹੀਂ ਬੋਲੀ ਅਸੀਂ ਆਪ ਹੀ ਨਹੀਂ ਕਰਾਈ ਕਿਉਂਕਿ ਆਪਣਾ ਸੇਲ ਦਾ ਕੰਮ ਹੈ ਤੇ ਆਪਾਂ ਸੇਲ ਤਾਂ ਕਰਕੇ ਆਪਾਂ ਨਹੀਂ ਕਰਵਾਈ।
ਠੀਕ ਆ ਜੀ। ਲਓ ਵੀ ਇਹ ਦੋਸਤੋ ਕੱਲੀ ਨੇਰੀ ਆਪਾਂ ਗੱਲ ਕਰਦੇ ਵੀ ਤੋਕੜਾ, ਕੋਈ ਬਣੀ ਸੌਰੀ ਨੀ ਗੀ।
ਹਾਂਜੀ।
ਢਾਂਚਾ ਢੂੰਚਾ ਬੜਾ ਚੌੜਾ, ਪਿੱਠ ਪੁੜਾ ਕਰਮ ਵਾਲੀ ਦਾ। ਤੇ ਦੁੱਧ ਦੇ ਥੱਲੇ ਕਿੰਨਾ ਇਸ ਵਕਤ?
ਦੁੱਧ ਇਸ ਵੇਲੇ ਇਹਦੇ ਛੇ ਕਿਲੋ ਹੈਗਾ ਜੀ।
ਛੇ ਕਿਲੋ ਧਾਰਾਂ ਤੇ ਮਿਲਦੀ ਪਹਾੜੇ ਤੇ ਆ।
ਪਹਾੜੇ ਦੇ ਜੀ।
ਪਹਾੜੇ ਤੇ ਮਿਲਦੀ ਆ ਦੋਸਤੋ, ਛੇ ਕਿਲੋ ਇਸ ਵਕਤ ਦੁੱਧ ਆ। ਜਿਹੜੇ ਮੇਰੇ ਵੀਰ ਸੱਜਣ ਚਾਹੁੰਦੇ ਆ ਵੀ ਚਲੋ ਚੌਂ ਕੰਨੀਆਂ ਤੋਂ ਪੂਰੀ ਮੱਝ ਮਿਲ ਜੇ, ਪਲੀ ਸੰਭੀ ਵੀ ਹੋਵੇ, ਬਾਕੀ ਵਜਨ ਵਟਾ ਵੀ ਹੋਵੇ, ਠੀਕ ਆ ਜੀ, ਤੇ ਛੇ ਕਿਲੋ ਦੁੱਧ ਪਹਾੜੇ ਤੇ ਮਿਲਦੀ ਆ।
ਹਾਂਜੀ।
ਤੇ ਮੁੱਲ ਡਿਮਾਂਡ ਦੱਸਣੀ ਚਾਹੋਗੇ ਵੀਰ?
ਹਾਂਜੀ, ਮੁੱਲ ਡਿਮਾਂਡ ਇਹਦੀ ਜਿਹੜਾ ਵਾ ਕਿ ਫੋਨ ਤੇ ਕਰ ਦਾਂਗੇ ਜੀ, ਜੇ ਕੋਈ ਕਿਸਾਨ ਵੀਰ ਲੈਣਾ ਚਾਹੁੰਦਾ ਜੀ।
ਠੀਕ ਹੈ, ਵੀ ਕੋਈ ਲੈਣੀ ਚਾਹੂਗਾ ਵੀ ਜਾਇਜ਼ ਹੀ ਮੁੱਲ ਹੋਊਗਾ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਜਾਇਜ਼ ਹੀ ਮੁੱਲ ਹੋਊਗਾ। ਕੋਈ ਮੇਰਾ ਭਰਾ ਚਲੋ ਸਾਂਭਣ ਵਾਲਾ ਲੈ ਕੇ ਜਾਵੇ ਖਾਸ ਤੌਰ ਤੇ, ਮੱਝ ਚੰਗੀ ਏ, ਠੀਕ ਆ ਜੀ।
ਹਾਂਜੀ। ਹਾਂਜੀ।
ਵੀ ਅਹ, ਲੈਣ ਦੇਣ
ਜੇ ਉਹ ਫਾਦਰ ਸਾਹਿਬ ਵੀ ਕਹਿੰਦੇ ਆਂਦੇ ਪਝੱਤਰ ਮੁੱਲ ਹੈ ਤੇ ਪੈਂਹਠ ਦੀ ਦੇ ਦਾਂਗੇ।
ਵੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਗੱਲ ਤਾਂ ਇਹ ਹੋਈ ਨਾ ਵੀ ਅਗਲੇ ਨੂੰ ਪਤਾ ਜਾਣਕਾਰੀ ਮਿਲ ਗਈ ਆ।
ਹਾਂਜੀ, ਜੇ ਕੋਈ ਲੈਣੀ ਵੀ ਚਾਹੁੰਦਾ ਤੇ ਉਹ ਵੀ।
ਆ ਠੀਕ ਹੈ ਵੀਰ।
ਹਾਂਜੀ।
ਲਓ ਵੀ ਇਹ ਪੈਂਹਠ ਹਜ਼ਾਰ ਦੀ ਅੱਜ ਮੱਝ ਮਿਲ ਜੂਗੀ ਤੁਹਾਨੂੰ। ਸੋ ਤੋਕੜ ਮੱਝ ਆਪਾਂ ਜਿਹੜੀ ਇਹ ਤੁਹਾਨੂੰ ਦਿਖਾ ਦਿੱਤੀ ਆ, ਇਹਦਾ ਕਿਸੇ ਭਰਾ ਨੇ ਸੌਦਾ ਕਰਨਾ, ਇਹ ਕਰਮ ਵਾਲੀ ਹੈ ਸੱਜਰ ਆ।
ਹਾਂਜੀ।
ਬਾਕੀ ਵੇਰਵਾ ਤੁਹਾਨੂੰ ਪ੍ਰੋਪਰ ਦੇਤਾ, ਜੇਰ ਪਈ ਦੀ ਵੀਡੀਓ ਮਿਲ ਜੂਗੀ। ਇਹ ਵੀ ਬੜੇ ਜਾਇਜ਼ ਰੇਟ ਦੇ ਵਿੱਚ, ਕੋਈ ਅੱਸੀ ਬਿਆਸੀ ਦੇ ਘਰ 'ਚ ਹੀ ਆ।
ਹਾਂਜੀ। ਉਹ ਇਹਦਾ ਵੀ ਕਰ ਹੀ ਦੋਗੇ ਜੇ ਜੇ ਤੁਸੀਂ ਓਪਨ ਕਰਨਾ ਹੀ ਚਾਹੁੰਦੇ ਜੇ।
ਹਾਂਜੀ ਹਾਂਜੀ।
ਇਹਦਾ ਉਹਦਾ ਪਚਾਸੀ ਦੀ ਆਪਾਂ ਇਹ ਆਪਦੇ ਕੋਲੋਂ ਲਈ ਸੀ ਤੇ ਭਰਤ ਵਾਲੀ ਚੰਗੀ ਆ, ਸਭ ਕੁਝ ਸਹੀ ਆ।
ਹਾਂ ਹਾਂ,
ਇਹ ਅੱਸੀ ਦੀ ਹੁਣ ਦੇ ਦਾਂ ਕਿਉਂਕਿ ਆਪਾਂ ਨੂੰ ਪਤਾ ਕਿ ਬੱਚਾ ਇਹਦਾ ਐਕਸਪਾਇਰ ਹੋ ਚੁੱਕਾ ਵਾ।
ਬਿਲਕੁਲ ਬਿਲਕੁਲ।
ਹਾਂਜੀ, ਤੇ ਇਹਦਾ ਹੁਣ ਜਿਹੜਾ ਵਾ ਕਿ ਆਪਾਂ ਅੱਸੀ ਹਜ਼ਾਰ ਦੀ ਨੈਟ ਦੇ ਦਾਂਗੇ।
ਠੀਕ ਹੈ ਵੀਰੇ। ਲਓ ਵੀ ਇਹ ਅੱਸੀ ਹਜ਼ਾਰ ਦੀ ਅੱਜ ਫਾਈਨਲ ਮਿਲ ਜੂਗੀ, ਠੀਕ ਆ।
ਹਾਂਜੀ। ਹਾਂਜੀ।
ਓਕੇ ਵੀਰ, ਇੱਕ ਗੁਰਪ੍ਰੀਤ ਸਿੰਘ ਜੀ ਜਿਹੜੇ ਸਰਦਾਰ ਦਿਲਬਾਗ ਸਿੰਘ ਹੁਣਾਂ ਦੇ ਨੰਬਰ ਆ ਇੱਕ, ਉਹ ਵੀ ਫਿਰ ਦੁਬਾਰਾ ਤੋਂ ਇੱਕ ਵਾਰੀ ਤੁਸੀਂ ਸਾਂਝੇ ਕਰਦੇ ਆ ਜੀ।
ਹਾਂਜੀ, ਜੋ ਮੇਨ ਨੰਬਰ ਹੈ ਜਿੱਥੋਂ ਆਪਾਂ ਕਨੈਕਟ ਤੁਸੀਂ ਕਰ ਸਕਦੇ ਜੇ, ਬਾਹਠ ਤਿੰਨ ਸਤਾਨਵੇਂ ਛਿਆਹਠ ਤਿੰਨ ਬਿਆਸੀ।
ਹਾਂ
ਜੇ ਇਹ ਫੋਨ ਨਹੀਂ ਲੱਗਦਾ, ਕਿਉਂਕਿ ਕਈ ਵਾਰ ਮੈਂ ਕਥਾ ਤੇ ਬੈਠਾ ਹੁੰਦਾ ਵਾਂ, ਤੇ ਜੇ ਇਹ ਨਹੀਂ ਲੱਗਦਾ ਤੇ ਫਿਰ ਤੁਸੀਂ ਬ੍ਰਦਰ ਦੇ ਫੋਨ ਤੇ ਕਨੈਕਟ ਕਰ ਸਕਦੇ ਜੇ, ਅਠਾਸੀ ਸੱਤ ਵੀਹ ਤਿਰਾਸੀ ਇੱਕ ਚੁਤਾਲੀ।
ਹਾਂਜੀ,
ਹਾਂਜੀ।
ਠੀਕ ਹੈ ਜੀ, ਠੀਕ ਆ। ਸੋ ਇਹ ਦੋਸਤੋ ਅੱਜ, ਹਾਂਜੀ ਠੀਕ ਆ ਜੀ।
ਹੋਰ ਸੰਧੂ ਸਾਹਿਬ ਜੀ।
ਸੋ ਇਹ ਅੱਜ ਦੋ ਤੋਂ ਚਾਰ ਨਗ ਜਿਹੜੇ ਵੀਰ ਹੁਣਾਂ ਦੇ ਕੋਲੇ ਵਿਕਾਊ ਆ। ਬਾਕੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ, ਠੀਕ ਆ ਜੀ। ਦੋ ਸੱਜਰਾਂ ਜਿਹੜੀਆਂ ਇੱਧਰ ਮੱਝਾਂ ਤੁਹਾਨੂੰ ਦਿਖਾਈਆਂ ਨੇ ਆਪਾਂ, ਬਿਲਕੁਲ ਦਸ ਦਸ ਕਿਲੋ ਤੇ ਚੱਲਣ ਡਈਆਂ ਨੇ। ਰੇਟ ਬਿਲਕੁਲ ਰੀਜ਼ਨੇਬਲ ਰੇਟ ਆ, ਠੀਕ ਆ ਜੀ, ਜਾਇਜ਼ ਰੇਟ ਆ। ਸੋ ਜਿਹੜੇ ਭਰਾ ਨੂੰ ਜਿਹੜੀ ਵੀ ਮੱਝ ਪਸੰਦ ਆਉਂਦੀ ਆ, ਤਸੱਲੀਆਂ ਕਰੋ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।